ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਜੀ ਸਵਾਗਤ ਆ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ ਤੇ ਤੁਸੀਂ ਸਾਰੇ ਜਾਣੇ ਹੱਸਦੇ ਵਸਦੇ ਰਹੋ। ਹਾਂਜੀ, ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਆਪਣੀ ਹੈਗੀ ਹੈ ਜੀ ਪਹਿਲੀ ਸਿਲਾਈ ਸਿੱਧੀ ਸਾਈਡ। ਆਪਾਂ ਨੇ ਇਹ ਕੀ ਕਰਨਾ ਹੈ ਨਾ, ਸਿਲਾਈ ਸਾਰੀ ਆਪਣੇ ਸਿੱਧੀ ਸਿੱਧੀ ਬੁਣ ਲੈਣੀ ਹੈ, ਧਾਗਾ ਮਗਲੀ ਸਾਈਡ ਰੱਖ ਕੇ। ਇਹ ਵਾਲੀ ਸਿਲਾਈ ਆਪਾਂ ਨੇ ਪਹਿਲੀ ਸਿਲਾਈ ਸਿੱਧੀ ਸਾਈਡ ਆਪਣੀ ਸਾਰੀ ਆਪਾਂ ਨੇ ਸਿੱਧੀ ਸਿੱਧੀ ਬੁਣ ਲੈਣੀ ਹੈ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤਾਂ ਕਿ ਅਸੀਂ ਵੀ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਡਿਜ਼ਾਈਨ ਲੈ ਕੇ ਆਈਏ ਅਤੇ ਸਾਡਾ ਵੀ ਹੌਸਲਾ ਵਧੇ ਵੀ ਹਾਂ ਸਾਡੀ ਵੀਡੀਓ ਵੀ ਬਹੁਤ ਵਧੀਆ ਚੱਲ ਰਹੀ ਆ, ਹੈ ਨਾ ਜੀ। ਇਹ ਵਾਲੀ ਸਿਲਾਈ ਆਪਾਂ ਇੱਦਾਂ ਹੀ ਸਾਰੀ ਕੰਪਲੀਟ ਕਰ ਲੈਂਦੇ ਹਾਂ ਸਿੱਧੀ ਸਿੱਧੀ। ਪਹਿਲੀ ਸਿਲਾਈ ਹੈ ਜੀ ਆਪਣੀ, ਸਿੱਧੀ ਸਾਈਡ ਆ ਇਹ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਵੇ ਅਤੇ ਤੁਹਾਡੇ ਲਈ ਬਹੁਤ ਹੀ ਵਧੀਆ ਅਤੇ ਪਿਆਰੇ ਪਿਆਰੇ ਡਿਜ਼ਾਈਨ ਲੈ ਕੇ ਆਈਏ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਜੀ ਅਤੇ ਤੁਹਾਨੂੰ ਸਮਝ ਵੀ ਵਧੀਆ ਪੈਣ, ਤਾਂ ਕਿ ਵੀ ਤੁਹਾਨੂੰ ਬੁਣਨ ਵਿੱਚ ਕੋਈ ਦਿੱਕਤ ਨਾ ਆਵੇ। ਹਾਂਜੀ, ਆਪਾਂ ਆ ਗਿਆ ਦੂਜੀ ਸਾਈਡ, ਆਪਣੀ ਆ ਗਈ ਪੁੱਠੀ ਸਾਈਡ ਜੀ। ਇਹ ਪੁੱਠੀ ਸਿਲਾਈ ਆਪਣੀ ਦੂਜੀ ਸਿਲਾਈ ਹੈ ਇਹ ਪੁੱਠੀ। ਇਹ ਆਪਾਂ ਸਾਰੀ ਪੁੱਠੀ ਪੁੱਠੀ ਪਾ ਲੈਣੀ ਇੱਥੇ। ਇਹ ਸਾਰੀ ਆਪਾਂ ਸਿਲਾਈ ਇੱਦਾਂ ਪੁੱਠੀ ਪੁੱਠੀ ਕੰਪਲੀਟ ਕਰ ਲੈਣੀ ਆ। ਇਹ ਵਾਲਾ ਜਿਹੜਾ ਆਪਣਾ ਡਿਜ਼ਾਈਨ ਆ ਜੀ, ਇਹ ਪੁੱਠੀ ਸਿਲਾਈ ਤੋਂ ਹੀ ਆਪਣਾ ਸਟਾਰਟ ਹੋਣਾ ਹੈ। ਅਤੇ ਇਹ ਆਪਾਂ ਇੱਕ ਸਿਲਾਈ ਆਪਾਂ ਨੇ ਸਿੱਧੀ ਪਾ ਲਈ, ਦੂਜੀ ਸਿਲਾਈ ਆਪਾਂ ਨੇ ਪੁੱਠੀ ਪਾ ਲਈ। ਪੁੱਠੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਆਪਾਂ ਆ ਗਏ ਤੀਜੀ ਸਿਲਾਈ 'ਤੇ ਸਿੱਧੀ ਸਾਈਡ। ਇਹ ਆਪਾਂ ਸਿਲਾਈ ਵੀ ਸਾਰੀ ਸਿੱਧੀ ਸਿੱਧੀ ਪਾ ਲਾਂਗੇ, ਕਿਉਂਕਿ ਜਿਹੜੀ ਆਪਣੀ ਅਗਲੀ ਚੌਥੀ ਸਿਲਾਈ ਆਊਗੀ ਉਹਦੇ ਵਿੱਚ ਆਪਣਾ ਇਹ ਡਿਜ਼ਾਈਨ ਬਣਨਾ ਹੈ।
ਇਹ ਆਪਾਂ ਸਾਰੀ ਸਿਲਾਈ ਇੱਦਾਂ ਹੀ ਸਿੱਧੀ ਸਿੱਧੀ ਪਾ ਕੇ ਕੰਪਲੀਟ ਕਰ ਲੈਂਦੇ ਹਾਂ। ਤੀਜੀ ਸਿਲਾਈ ਵੀ ਆਪਾਂ ਨੇ ਸਿੱਧੀ ਸਿੱਧੀ ਕੰਪਲੀਟ ਕਰ ਲਈ ਆ। ਇੱਕ ਸਿਲਾਈ ਪਹਿਲਾਂ ਸਿੱਧੀ ਪਾਈ ਸੀ, ਫਿਰ ਆਪਣੀ ਇੱਕ ਸਿਲਾਈ ਪੁੱਠੀ ਪਾਈ ਆ ਸਾਰੀ, ਫਿਰ ਆਹ ਤੀਜੀ ਸਿਲਾਈ ਆਪਣੀ ਸਿੱਧੀ ਪਾ ਲਈ। ਹੁਣ ਆਪਣੀ ਆ ਗਈ ਹੈ ਜੀ ਪੁੱਠੀ ਸਾਈਡ। ਪੁੱਠੀ ਸਾਈਡ ਤੋਂ ਹੀ ਆਪਣਾ ਇਹ ਡਿਜ਼ਾਈਨ ਆ ਜਿਹੜਾ ਸ਼ੁਰੂ ਹੋਊਗਾ। ਪਹਿਲਾ ਕੁੰਡਾ ਆਪਾਂ ਪੁੱਠਾ ਬੁਣ ਲਾਂਗੇ ਆਪਣੇ ਕੰਨੀ ਧਾਗਾ ਰੱਖ ਕੇ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਆਪਣੇ ਕੰਨੀ ਵੀ ਰੱਖਣਾ। ਹੁਣ ਆਪਾਂ ਇੱਦਾਂ ਕੁੰਡੇ ਸਿੱਧੇ ਬੁਣ ਲੈਣੇ ਆ। ਫਿਰ ਧਾਗਾ ਆਪਣੀ ਕੰਨੀ ਲਿਆ ਕੇ ਇੱਦਾਂ ਆਪਾਂ ਇੱਕ ਇੱਕ ਕੁੰਡਾ ਇਹ 'ਚ ਵਧਾ ਲੈਣਾ ਹੈ, ਠੀਕ ਆ ਜੀ। ਫਿਰ ਧਾਗਾ ਆਪਣੀ ਕੰਨੀ ਕਰਕੇ ਇੱਦਾਂ ਇੱਦਾਂ ਇੱਥੇ ਆਪਣੀ ਜਾਲੀ ਪਈ ਜਾਂਦੀ ਆ। ਇਹ ਸਾਰੇ ਕੁੰਡੇ ਆਪਾਂ ਇੱਦਾਂ ਹੀ ਰਿਪੀਟ ਕਰਨੇ ਨੇ, ਧਾਗਾ ਆਪਣੀ ਕਰ ਕਰਕੇ ਇੱਦਾਂ ਹੀ ਆਪਾਂ ਕੁੰਡਾ ਬੁਣ ਲਾਂਗੇ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਇਹ ਹੁੰਦਾ ਜੀ ਪੁੱਠੀ ਸਿਲਾਈ ਤੋਂ ਸ਼ੁਰੂ ਹੁੰਦਾ ਏ ਅਤੇ ਆਪਣੀ ਇਹ ਆ ਗਈ ਆ ਚੌਥੀ ਪੁੱਠੀ ਸਿਲਾਈ। ਧਾਗਾ ਆਪਣੀ ਸਾਈਡ ਲਿਆ ਕੇ ਇੱਦਾਂ ਆਪਾਂ ਇਹ ਸਾਰੇ ਕੁੰਡੇ ਸਿੱਧੇ ਸਿੱਧੇ ਬੁਣ ਲੈਣੇ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਇਹ। ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਇਹਨੂੰ ਪਾ ਸਕਦੇ ਹਾਂ, ਕੋਟੀ, ਸਵਾਟਰ, ਸਕੀਵੀ, ਜਾਕਟ, ਕਿਸੇ ਵੀ ਚੀਜ਼ 'ਤੇ ਪਾ ਸਕਦੇ ਜੀ ਆਪਾਂ। ਆਹ ਅਖੀਰਲਾ ਕੁੰਡਾ ਆਪਾਂ ਨੇ ਇੱਦਾਂ ਹੀ ਬੁਣ ਲਿਆ। ਮੈਂ ਵੈਸੇ ਗਿਣ ਕੇ ਪਾਏ ਨਹੀਂ ਕੁੰਡੇ ਵੀ ਕਿੰਨੇ ਕਿੰਨੇ ਨੇ, ਉਹ ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆਪਣਾ। ਚਲੋ ਬਾਕੀ ਦੇਖਦੇ ਹਾਂ ਹੁਣ ਜਦੋਂ ਆਪਾਂ ਆਹ ਸਿੱਧੀ ਸਿਲਾਈ ਪਾਵਾਂਗੇ ਵੀ ਆਪਣੇ ਕੁੰਡੇ ਕਿੱਦਾਂ ਆਉਂਦੇ ਨੇ। ਹਾਂਜੀ, ਹੁਣ ਆਪਣੀ ਸਿੱਧੀ ਸਿਲਾਈ ਆ ਗਈ ਆ ਪੰਜਵੀਂ। ਪੰਜਵੀਂ ਸਿਲਾਈ 'ਚ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਆਪਾਂ ਇੱਦਾਂ ਹੀ ਬੁਣ ਲਾਂਗੇ। ਹੁਣ ਆਪਾਂ ਨੇ ਕੀ ਕਰਨਾ, ਇਹ ਜਿਹੜੇ ਆਪਾਂ ਨੇ ਤਿੰਨ ਕੁੰਡੇ ਬੁਣੇ ਸੀ, ਆਹ ਜਿਹੜਾ ਕੁੰਡਾ ਵਧਾਇਆ ਸੀ ਇਹਨੂੰ ਆਪਾਂ ਇੱਦਾਂ ਉਤਾਰ ਦੇਣਾ। ਇਹ ਵਾਲਾ ਜਿਹੜੀ ਆਪਣੀ ਆਹ ਜਾਲੀ ਪਾਈ ਹੋਈ ਹੈ ਨਾ, ਇਹ ਕੁੰਡਾ ਪਾਇਆ ਸੀ ਆਪਣੇ, ਇੱਦਾਂ ਉਤਾਰ ਦੇਣਾ। ਹੁਣ ਆਪਣੇ ਇੱਧਰਲੀ ਸਾਈਡ ਹੀ ਇਹ ਕੁੰਡੇ ਲੈ ਆਉਣੇ ਨੇ ਆਹੀ ਸਿਲਾਈ 'ਤੇ। ਧਾਗਾ ਆਪਣੇ ਮਗਰਲੀ ਸਾਈਡ ਹੀ ਰੱਖਣਾ। ਹੁਣ ਆਪਾਂ ਤਿੰਨ ਕੁੰਡੇ ਇੱਦਾਂ ਮਗਰਲੀ ਸਾਈਡ ਤੋਂ ਤਿੰਨਾਂ ਕੁੰਡਿਆਂ ਨੂੰ ਇਕੱਠੇ ਬੁਣ ਲਾਂਗੇ ਇੱਦਾਂ ਇੱਦਾਂ, ਠੀਕ ਹੈ ਜੀ। ਹੁਣ ਫਿਰ ਧਾਗਾ ਆਪਣੀ ਸਾਈਡ ਆਪਾਂ ਨੇ ਫੇਰ ਲਿਆਂਦਾ। ਹੁਣ ਆਪਾਂ ਇਹਨਾਂ ਨੂੰ ਫੇਰ ਇੱਦਾਂ ਇੱਕ ਵਾਰੀ ਬੁਣ ਲਾਂਗੇ। ਆਹ ਦੇਖੋ, ਆਪਣੇ ਹੁਣ ਆਹ ਤਿੰਨ ਕੁੰਡੇ ਬਣ ਗਏ ਨਾ। ਇਹ ਤਿੰਨ ਕੁੰਡੇ ਜਿਹੜੇ ਆਪਣੇ ਸੀਗੇ, ਇਹ ਤਿੰਨ ਕੁੰਡੇ ਆਪਣੇ ਇਹ ਫੇਰ ਬਣ ਗਏ। ਇੱਦਾਂ ਆਪਾਂ ਇਹਨਾਂ ਨੂੰ ਉਤਾਰ ਦਾਂਗੇ। ਫਿਰ ਹੁਣ ਆਪਣੇ ਕੀ ਕਰਨਾ, ਇਹ ਤਿੰਨ ਕੁੰਡੇ ਫੇਰ ਖੋਲ੍ਹ ਲਾਂਗੇ। ਜਿਹੜੀ ਆਪਾਂ ਜਾਲੀ ਪਾਈ ਸੀ, ਇਹ ਆਪਾਂ ਇੱਦਾਂ ਇਹ ਤੋਂ ਸਿਲਾਈ ਤੋਂ ਉਤਾਰ ਦੇਣੀ ਆ। ਜਿਹੜਾ ਕੁੰਡਾ ਆਪਾਂ ਨੇ ਵਧਾਇਆ ਸੀ ਇਹ ਵਾਲਾ, ਇਹ ਆਪਾਂ ਇੱਦਾਂ ਉਤਾਰ ਦੇਣਾ, ਠੀਕ ਆ ਜੀ। ਹੁਣ ਆਪਾਂ ਨੇ ਕੀ ਕਰਨਾ, ਇਹੀ ਸਿਲਾਈ 'ਤੇ ਦੁਬਾਰਾ ਇਹ ਕੁੰਡੇ ਲਿਆਵਾਂਗੇ ਤਿੰਨੇ। ਅਤੇ ਹੁਣ ਆਪਾਂ ਨੇ ਇਹਨੂੰ ਬੈਕ ਸਾਈਡ ਤੋਂ ਇੱਦਾਂ ਧਾਗਾ ਮਗਰਲੀ ਸਾਈਡ ਇੱਦਾਂ ਇੱਕ ਵਾਰੀ ਬੁਣ ਲਿਆ ਆਪਾਂ ਨੇ, ਇੱਕ ਕੁੰਡਾ ਆਪਣਾ ਬਣ ਗਿਆ। ਹੁਣ ਆਪਣੇ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਫਿਰ ਆਪਾਂ ਨੇ ਬੈਕ ਸਾਈਡ ਤੋਂ ਇਹਨੂੰ ਫੇਰ ਦੁਬਾਰਾ ਬੁਣਨਾ, ਠੀਕ ਆ ਜੀ। ਇੱਕ ਕੁੰਡਾ ਜਿਹੜਾ ਆਪਣਾ ਵੱਧ ਗਿਆ, ਇਹ ਹੋ ਗਿਆ, ਇੱਕ ਆਹ ਕੁੰਡਾ, ਤਿੰਨ ਹੋ ਗਏ ਇੱਦਾਂ, ਠੀਕ ਹੈ ਜੀ। ਇਹ ਆਪਣੀ ਸਿੱਧੀ ਸਿਲਾਈ ਆ ਪੰਜਵੀਂ। ਹੁਣ ਆਪਾਂ ਉੱਦਾਂ ਹੀ ਫੇਰ ਰਿਪੀਟ ਕਰਾਂਗੇ ਤਿੰਨ ਕੁੰਡੇ। ਆਹ ਤਿੰਨ ਕੁੰਡੇ ਆਪਾਂ ਨੇ ਇੱਦਾਂ, ਆਹ ਜਿਹੜੀ ਆਪਾਂ ਜਾਲੀ ਪਾਈ ਸੀ ਇਹ ਖੋਲ੍ਹ ਲੈਣੀ ਆ, ਇਹ ਕੁੰਡਾ ਇੱਦਾਂ ਉਤਾਰ ਦੇਣਾ ਇਹਦੇ ਉੱਤੋਂ। ਹੁਣ ਆਹ ਤਿੰਨ ਕੁੰਡੇ ਫੇਰ ਆਪਾਂ ਨੇ ਇਹਦੇ 'ਤੇ ਲਿਆਉਣੇ ਨੇ ਇਹੀ ਸਿਲਾਈ 'ਤੇ। ਅਤੇ ਹੁਣ ਆਪਣੇ ਬੈਕ ਸਾਈਡ ਤੋਂ ਇੱਦਾਂ ਤਿੰਨ ਕੁੰਡੇ ਬੁਣ ਲੈਣੇ ਨੇ। ਧਾਗਾ ਫੇਰ ਆਪਣੀ ਸਾਈਡ ਲਿਆ ਕੇ ਫੇਰ ਬੈਕ ਸਾਈਡ ਤੋਂ ਆਪਾਂ ਨੇ ਇਹ ਤਿੰਨ ਕੁੰਡੇ ਇੱਦਾਂ ਹੀ ਬੁਣ ਲੈਣੇ ਆ। ਇਹ ਜਿਹੜੇ ਤਿੰਨ ਤਿੰਨ ਕੁੰਡੇ ਆਪਣੇ ਇੱਦਾਂ ਹੀ ਰਿਪੀਟ ਕਰੀ ਜਾਣੇ ਆ। ਦੇਖੋ, ਇੱਦਾਂ ਬਹੁਤ ਹੀ ਪਿਆਰਾ ਇਹ ਡਿਜ਼ਾਈਨ ਬਣਦਾ, ਬਹੁਤ ਹੀ ਸੋਹਣਾ ਲੱਗਦਾ। ਆਹ ਤਿੰਨ ਕੁੰਡੇ ਆਪਾਂ ਫੇਰ ਖੋਲ੍ਹ ਲੈਂਦੇ ਹਾਂ, 1, 2, 3। ਹੁਣ ਤਿੰਨ ਕੁੰਡੇ ਫੇਰ ਆਪਾਂ ਉੱਦਾਂ ਹੀ ਬੈਕ ਸਾਈਡ ਤੋਂ ਬੁਣਾਂਗੇ ਇੱਦਾਂ, ਅਤੇ ਫਿਰ ਧਾਗਾ ਆਪਣੀ ਕੰਨੀ ਲਿਆਵਾਂਗੇ ਅਤੇ ਫਿਰ ਇਹਨੂੰ ਦੁਬਾਰਾ ਤੋਂ ਬੈਕ ਸਾਈਡ ਤੋਂ ਹੀ ਬੁਣਾਂਗੇ, ਠੀਕ ਹੈ ਜੀ। ਆਹ ਆਪਣੇ ਤਿੰਨ ਕੁੰਡੇ ਬਣ ਗਏ। ਆਹ ਤਿੰਨ ਕੁੰਡੇ ਸੀ ਆਪਣੇ, ਤਿੰਨ ਕੁੰਡੇ ਬਣ ਗਏ। ਇਹ ਆਪਣੇ ਤਿੰਨੇ ਕੁੰਡੇ ਉਤਾਰ ਤੇ ਹੁਣ ਆਪਾਂ ਨੇ ਤਿੰਨ ਕੁੰਡੇ ਫੇਰ ਲੈਣੇ ਇੱਦਾਂ ਇੱਦਾਂ। ਤਿੰਨ ਕੁੰਡੇ ਆਪਾਂ ਨੇ ਫੇਰ ਲੈ ਲਏ ਅਤੇ ਹੁਣ ਆਪਾਂ ਨੇ ਕੀ ਕਰਨਾ, ਇੱਦਾਂ ਹੀ ਇਹਨਾਂ ਨੂੰ ਬੈਕ ਸਾਈਡ ਤੋਂ ਇੱਦਾਂ ਬੁਣ ਲੈਣਾ, ਧਾਗਾ ਫੇਰ ਆਪਣੀ ਸਾਈਡ ਲਿਆਉਣਾ ਅਤੇ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਤੋਂ ਬੈਕ ਸਾਈਡ ਤੋਂ ਫੇਰ ਬੁਣ ਲੈਣਾ। ਦੋ ਵਾਰੀ ਇਹਨਾਂ ਨੂੰ ਬੁਣ ਕੇ ਫੇਰ ਆਪਾਂ ਨੇ ਸਿਲਾਈ ਤੋਂ ਕੁੰਡੇ ਲਾਣੇ ਨੇ, ਠੀਕ ਆ ਜੀ। ਐਵੇਂ ਇੱਕ ਦੋ ਕੁੰਡੇ ਆਪਾਂ ਬੁਣ ਲੈਂਦੇ ਹਾਂ, ਇੱਕ ਕੁੰਡਾ ਆਪਣਾ ਬਚ ਜਾਂਦਾ। ਆਹ ਤਿੰਨ ਕੁੰਡੇ ਆਪਾਂ ਨੇ ਫੇਰ ਲੈ ਲਏ ਨੇ। ਇਹ ਤਿੰਨ ਕੁੰਡੇ ਆਪਾਂ ਦੁਬਾਰਾ ਤੋਂ ਫੇਰ ਇੱਦਾਂ ਬੈਕ ਸਾਈਡ ਤੋਂ ਬੁਣ ਲਾਂਗੇ, ਧਾਗਾ ਆਪਣੀ ਸਾਈਡ ਲਿਆਵਾਂਗੇ ਅਤੇ ਫੇਰ ਇੱਕ ਵਾਰੀ ਫੇਰ ਬੈਕ ਸਾਈਡ ਤੋਂ ਬੁਣ ਲਾਂਗੇ। ਇਹ ਆਪਣੇ ਤਿੰਨੇ ਕੁੰਡੇ ਇੱਦਾਂ ਹੀ ਰਿਪੀਟ ਕਰੀ ਜਾਣੇ ਨੇ, ਤਿੰਨ ਤਿੰਨ ਕੁੰਡੇ, ਠੀਕ ਆ ਜੀ। ਇੱਦਾਂ ਆਪਾਂ ਨੇ ਇਹ ਤਿੰਨ ਕੁੰਡੇ ਖੋਲ੍ਹ ਲੈਣੇ ਨੇ। ਜਿਹੜੀ ਆਪਾਂ ਆਹ ਜਾਲੀ ਘੁਮਾ ਕੇ ਕੁੰਡਾ ਵਧਾਇਆ ਸੀ ਮਗਰਲੀ ਸਾਈਡ, ਉਹ ਆਪਾਂ ਨੇ ਉਤਾਰ ਦੇਣਾ ਅਤੇ ਇਹ ਤਿੰਨ ਕੁੰਡੇ ਆਪਾਂ ਨੇ ਰੱਖ ਲੈਣੇ ਨੇ। ਇਹ ਤਿੰਨ ਕੁੰਡੇ ਆਪਾਂ ਪਹਿਲਾਂ ਇੱਕ ਵਾਰੀ ਬੈਕ ਸਾਈਡ ਤੋਂ ਬੁਣ ਲਏ ਅਤੇ ਹੁਣ ਧਾਗਾ ਆਪਣੀ ਸਾਈਡ ਲਿਆ ਕੇ ਦੁਬਾਰਾ ਤੋਂ ਫਿਰ ਇਹਨੂੰ ਬੈਕ ਸਾਈਡ ਤੋਂ ਹੀ ਬੁਣਾਂਗੇ।
ਤਾਂ ਕਿ ਇਹ ਜਿਹੜੇ ਆਪਣੇ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਜਾਣ ਅਤੇ ਆਪਣੇ ਕੁੰਡੇ ਵਧਣ ਘਟਣ ਨਾ। ਠੀਕ ਆ ਜੀ। ਆਹ ਤਿੰਨ ਕੁੰਡੇ ਆਪਾਂ ਫੇਰ ਉਤਾਰ ਲੈਂਦੇ ਹਾਂ ਇੱਦਾਂ, ਅਤੇ ਇਹ ਤਿੰਨ ਕੁੰਡਿਆਂ ਨੂੰ ਦੁਬਾਰਾ ਤੋਂ ਇੱਦਾਂ ਹੀ ਬਣਦਾ ਜਾਂਦਾ ਡਿਜ਼ਾਈਨ। ਅਤੇ ਆਪਾਂ ਤਿੰਨ ਕੁੰਡੇ ਫੇਰ, ਤਿੰਨ ਤਿੰਨ ਕੁੰਡਿਆਂ ਦਾ ਹੀ ਇਹ ਡਿਜ਼ਾਈਨ ਆ, ਤਿੰਨ ਤਿੰਨ ਕੁੰਡੇ ਆਪਾਂ ਨੇ ਰਿਪੀਟ ਕਰਨੇ ਨੇ। ਧਾਗਾ ਹੁਣ ਆਪਣੀ ਸਾਈਡ ਲਿਆਵਾਂਗੇ, ਦੁਬਾਰਾ ਤੋਂ ਬੈਕ ਸਾਈਡ ਤੋਂ ਆਪਾਂ ਇੱਕ ਵਾਰੀ ਫੇਰ ਬੁਣ ਲਾਂਗੇ। ਠੀਕ ਹੈ ਜੀ। ਆਹ ਆਪਣੇ ਹੁਣ ਤਿੰਨ ਕੁੰਡੇ ਰਹਿ ਗਏ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਮੈਂ ਕੁੰਡੇ ਗਿਣ ਕੇ ਪਾਏ ਨਹੀਂ ਗੇ ਵੀ ਕਿੰਨੇ ਨੇ। ਹੁਣ ਆਪਾਂ ਇਹਨਾਂ ਨੂੰ ਕੀ ਕਰਦੇ ਹਾਂ, ਇਹ ਦੋ ਕੁੰਡੇ ਕਰ ਲੈਂਦੇ, ਇੱਕ ਕੁੰਡਾ ਉਹ ਲਾਤਾ ਆਪਾਂ ਨੇ, ਇਹਦਾ ਇੱਕ ਹੀ ਬਣਾ ਲੈਂਦੇ ਹਾਂ ਇੱਦਾਂ। ਇਹਨਾਂ ਨੂੰ ਇੱਕ ਕੁੰਡਾ ਹੋ ਗਿਆ ਆਪਣਾ, ਇੱਕ ਕੁੰਡਾ ਆਪਣਾ ਐਕਸਟਰਾ ਪੈ ਗਿਆ ਸੀ। ਉਹ ਆਪਾਂ ਨੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਪਾਉਣੇ ਸੀਗੇ, ਇੱਕ ਕੁੰਡਾ ਇੱਧਰ ਅਤੇ ਇੱਕ ਕੁੰਡਾ ਇੱਧਰ ਵੱਧ ਰੱਖਣਾ ਸੀ, ਬਾਕੀ ਤਿੰਨ ਤਿੰਨ ਕੁੰਡੇ ਆਪਾਂ ਨੇ ਸੈਂਟਰ 'ਚ ਰੱਖਣੇ ਸੀ। ਹੁਣ ਆਪਣੇ ਹੋ ਗਏ ਨੇ ਕੁੰਡੇ ਜੀ ਠੀਕ। ਹੁਣ ਆਪਾਂ ਆ ਗਏ ਮਗਰਲੀ ਸਾਈਡ, ਆਪਣੀ ਆ ਗਈ ਹੈ ਛੇਵੀਂ ਸਿਲਾਈ। ਆਪਾਂ ਨੇ ਸਾਰੀ ਪੁੱਠੀ ਸਾਈਡ ਸਾਰੀ ਪੁੱਠੀ ਪੁੱਠੀ ਬਣਾਉਣੀ ਹੈ, ਜਿਵੇਂ ਆਪਾਂ ਨੇ ਸਾਰਿਆਂ ਤੋਂ ਪਹਿਲਾਂ ਸਿਲਾਈ ਬਣਾਈ ਸੀ ਉੱਦਾਂ ਹੀ ਪਹਿਲੀ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਹੋਊਗੀ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਾਈਡ। ਹੁਣ ਇਹ ਆਪਾਂ ਸਾਰੀ ਸਿਲਾਈ ਸਿੱਧੀ ਸਿੱਧੀ ਬਣਾ ਲੈਣੀ ਆ। ਠੀਕ ਹੈ ਜੀ। ਇੱਕ ਆਪਣੇ ਡਿਜ਼ਾਈਨ ਦੀ ਆਹ ਵਾਲੀ ਆਹ ਆਪਣਾ ਕੰਪਲੀਟ ਹੋ ਗਿਆ। ਹੁਣ ਦੁਬਾਰਾ ਤੋਂ ਆਪਾਂ ਨੇ ਸਟਾਰਟ ਕਰਨਾ। ਇਹ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਬਣਾਵਾਂਗੇ। ਫਿਰ ਜਦੋਂ ਹੁਣ ਦੂਜੀ ਆਪਾਂ ਉਲਟੀ ਸਿਲਾਈ ਬਣਾਵਾਂਗੇ, ਉਹਦੇ ਵਿੱਚ ਆਪਾਂ ਨੇ ਫਿਰ ਦੁਬਾਰਾ ਤੋਂ ਇਹ ਡਿਜ਼ਾਈਨ ਰਿਪੀਟ ਕਰਨਾ ਹੈ। ਹੁਣ ਆਹ ਵਾਲੀ ਜਿਹੜੀ ਸਿਲਾਈ ਆਪਣੀ ਦੂਜੀ ਸਿਲਾਈ ਆ, ਇੱਕ ਸਿਲਾਈ ਆਪਣੀ ਪੁੱਠੀ ਬਣਾ ਲਈ ਅਤੇ ਦੂਜੀ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਲੈਂਦੇ ਹਾਂ।
ਹਾਂਜੀ, ਆਪਣੀ ਦੂਜੀ ਸਿਲਾਈ ਵੀ ਕੰਪਲੀਟ ਹੋ ਗਈ ਆ ਤੇ ਹੁਣ ਆਪਾਂ ਆ ਗਏ ਆ ਪੁੱਠੀ ਸਾਈਡ। ਹੁਣ ਆਪਾਂ ਨੇ ਦੁਬਾਰਾ ਤੋਂ ਫੇਰ ਉਵੇਂ ਇੱਕ ਇੱਕ ਕੁੰਡਾ ਵਧਾਉਣਾ ਹੈ। ਇਹ ਵਾਲਾ ਕੁੰਡਾ ਆਪਾਂ ਨੇ ਇੱਦਾਂ ਸਿੱਧਾ ਪਾ ਲੈਣਾ, ਠੀਕ ਹੈ ਜੀ। ਹੁਣ ਇੱਦਾਂ ਧਾਗਾ ਆਪਣੀ ਸਾਈਡ ਰਹੂਗਾ, ਇੱਦਾਂ ਸਿੱਧੇ ਕੁੰਡੇ ਬੁਣ ਲੈਣੇ ਆਪਾਂ ਨੇ ਇੱਦਾਂ ਪੁੱਠੀ ਸਿਲਾਈ 'ਚ। ਇਹ ਆਪਣੀ ਤੀਜੀ ਸਿਲਾਈ ਆ ਪੁੱਠੀ। ਇੱਕ ਸਿਲਾਈ ਆਪਾਂ ਨੇ ਸਿੱਧੀ ਪਾ ਲਈ ਸੀ ਪੁੱਠੀ ਸਾਈਡ, ਫਿਰ ਦੂਜੀ ਸਿਲਾਈ ਪੁੱਠੀ ਪਾ ਲਈ ਸੀ। ਤੇ ਹੁਣ ਇਹ ਆਪਣੀ ਤੀਜੀ ਸਿਲਾਈ ਆ ਪੁੱਠੀ। ਇੱਦਾਂ ਆਪਾਂ ਨੇ ਆਪਦੇ ਕੰਨੀ ਧਾਗਾ ਕਰਕੇ ਇਹ ਸਾਰੇ ਕੁੰਡੇ ਵਧਾ ਲੈਣੇ ਨੇ ਇੱਦਾਂ। ਇਹ ਦੋ ਦੋ ਕੁੰਡੇ ਬਣੀ ਜਾਂਦੇ ਨੇ ਆਪਾਂ ਇੱਦਾਂ, ਠੀਕ ਹੈ ਜੀ। ਆਪਣੇ ਕੰਨੀ ਧਾਗਾ ਕਰਕੇ ਇੱਦਾਂ ਇਹ ਕੁੰਡਾ ਇੱਕ ਵਧੀ ਜਾਂਦਾ ਹੈ। ਪੁੱਠੀ ਸਿਲਾਈ ਵਿੱਚ ਇਹ ਡਿਜ਼ਾਈਨ ਸਟਾਰਟ ਹੁੰਦਾ ਹੈ। ਇਹ ਸਾਰੀ ਸਿਲਾਈ ਆਪਾਂ ਇੱਦਾਂ ਕੰਪਲੀਟ ਕਰ ਲੈਂਦੇ ਹਾਂ। ਦੋ ਸਿਲਾਈਆਂ ਦਾ ਇਹ ਡਿਜ਼ਾਈਨ ਆ। ਇੱਕ ਸਿਲਾਈ ਵਿੱਚ ਪੁੱਠੀ ਤੇ ਸਿੱਧੀ ਪੈ ਜਾਂਦੀ ਆ ਤੇ ਇੱਕ ਸਿਲਾਈ ਪੁੱਠੀ ਜਿਹੜੀ ਆਪਾਂ ਇਹ ਕੁੰਡਾ ਵਧਾਉਣੇ ਇਹ ਵਾਲਾ, ਤੇ ਦੂਜੀ ਸਿੱਧੀ ਸਿਲਾਈ 'ਚ ਆਪਾਂ ਕੁੰਡੇ ਉਤਾਰ ਕੇ ਤਿੰਨ ਕੁੰਡਿਆਂ ਨੂੰ ਇਕੱਠਾ ਬੁਣ ਲੈਂਦੇ ਹਾਂ ਉਹ ਵਾਲਾ। ਬਸ ਇਹ ਦੋ ਸਿਲਾਈਆਂ ਦੇ ਡਿਜ਼ਾਈਨ ਇੱਦਾਂ ਇੱਦਾਂ। ਆਹ ਇੱਕ ਕੁੰਡਾ ਆਪਾਂ ਆਪਣੇ ਕੰਨੀ ਧਾਗਾ ਰੱਖ ਕੇ ਪੁੱਠਾ ਬੁਣ ਲਾਂਗੇ। ਹੁਣ ਆਪਾਂ ਸਿੱਧੀ ਸਾਈਡ ਆ ਗਏ ਹਾਂ। ਹੁਣ ਆਪਾਂ ਨੇ ਕੀ ਕਰਨਾ, ਸਿੱਧੀ ਸਾਈਡ ਉੱਦਾਂ ਹੀ ਜਿਵੇਂ ਪਹਿਲਾਂ ਆਪਾਂ ਇਹ ਵਾਲੀ ਬਣਾਈ ਸੀ ਡਿਜ਼ਾਈਨ, ਆਹ ਆਪਾਂ ਕੁੰਡਾ ਇੱਦਾਂ ਹੀ ਸਿੱਧਾ ਬੁਣ ਲੈਂਦੇ ਹਾਂ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਮਗਰਲੀ ਸਾਈਡ ਆਹ ਤਿੰਨ ਕੁੰਡੇ ਖੋਲ੍ਹ ਲੈਣੇ ਨੇ ਆਪਾਂ ਨੇ ਇੱਦਾਂ। ਜਿਹੜਾ ਆਪਾਂ ਆਹ ਕੁੰਡਾ ਵਧਾਇਆ ਇਹਨੂੰ ਇੱਦਾਂ ਉਤਾਰ ਦੇਣਾ, ਠੀਕ ਹੈ ਜੀ। ਦੁਬਾਰਾ ਤੋਂ ਇਹੀ ਸਿਲਾਈ 'ਤੇ ਆਪਾਂ ਤਿੰਨੇ ਕੁੰਡੇ ਲਿਆਵਾਂਗੇ ਤੇ ਬੈਕ ਸਾਈਡ ਤੋਂ ਇੱਦਾਂ ਇੱਦਾਂ ਬੁਣ ਦਾਂਗੇ ਆਪਾਂ ਇਹਨਾਂ ਨੂੰ। ਫਿਰ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਲਿਆਉਣਾ, ਫਿਰ ਇੱਕ ਵਾਰੀ ਦੁਬਾਰਾ ਤੋਂ ਬੈਕ ਸਾਈਡ ਤੋਂ ਦੁਬਾਰਾ ਬੁਣ ਲਾਂਗੇ ਆਪਾਂ ਇੱਦਾਂ, ਠੀਕ ਹੈ ਜੀ। ਇਹ ਤਿੰਨ ਕੁੰਡੇ ਨੇ ਆਪਣੇ, ਤਿੰਨੇ ਕੁੰਡੇ ਆਪਣੇ ਇੱਧਰ ਬਣ ਗਏ। ਹੁਣ ਆਪਾਂ ਇਹਨਾਂ ਨੂੰ ਉਤਾਰ ਦਿੰਦੇ ਹਾਂ ਸਿਲਾਈ ਤੋਂ। ਹੁਣ ਇੱਦਾਂ ਹੀ ਆਹ ਤਿੰਨ ਕੁੰਡੇ ਫਿਰ ਦੁਬਾਰਾ ਰਿਪੀਟ ਕਰਾਂਗੇ ਇੱਦਾਂ, ਠੀਕ ਹੈ ਜੀ। ਤਿੰਨ ਕੁੰਡੇ ਆਪਾਂ ਨੇ ਖੋਲ੍ਹ ਲਏ, ਫਿਰ ਇੱਧਰਲੀ ਸਿਲਾਈ 'ਤੇ ਲਿਆਂਦੇ ਅਤੇ ਆਪਾਂ ਨੇ ਬੈਕ ਸਾਈਡ ਤੋਂ ਇੱਕ ਵਾਰੀ ਆਪਾਂ ਨੇ ਇੱਦਾਂ ਬੁਣ ਲਏ ਇੱਦਾਂ, ਠੀਕ ਹੈ ਜੀ।
ਧਾਗਾ ਆਪਣੀ ਸਾਈਡ ਲਿਆਂਦਾ ਅਤੇ ਦੁਬਾਰਾ ਤੋਂ ਫਿਰ ਆਪਾਂ ਬੈਕ ਸਾਈਡ ਤੋਂ ਬੁਣ ਲਾਂਗੇ। ਫਿਰ ਇਹਨਾਂ ਤਿੰਨਾਂ ਕੁੰਡਿਆਂ ਨੂੰ ਉਤਾਰ ਦਾਂਗੇ। ਹੁਣ ਤਿੰਨ ਕੁੰਡੇ ਆਪਾਂ ਫੇਰ ਖੋਲ੍ਹਾਂਗੇ। ਹੁਣ ਆਪਾਂ ਨੇ ਕੀ ਕਰਨਾ, ਇਹ ਤਿੰਨੇ ਕੁੰਡੇ ਇੱਧਰਲੀ ਸਿਲਾਈ 'ਤੇ ਲਿਆ ਕੇ ਦੁਬਾਰਾ ਤੋਂ ਤਿੰਨੇ ਕੁੰਡੇ ਆਪਾਂ ਨੇ ਇਕੱਠੇ ਬੁਣ ਲੈਣੇ ਨੇ ਇੱਦਾਂ। ਫਿਰ ਧਾਗਾ ਆਪਣੀ ਸਾਈਡ ਲਿਆਉਣਾ ਅਤੇ ਤਿੰਨੇ ਕੁੰਡੇ ਬੈਕ ਸਾਈਡ ਤੋਂ ਦੁਬਾਰਾ ਤੋਂ ਫਿਰ ਇੱਕ ਵਾਰੀ ਬੁਣਨੇ ਨੇ। ਠੀਕ ਆ ਜੀ। ਤਿੰਨ ਕੁੰਡੇ ਆਪਾਂ ਦੁਬਾਰਾ ਤੋਂ ਫਿਰ ਖੋਲ੍ਹਾਂਗੇ। ਤਿੰਨ ਕੁੰਡੇ ਆਪਾਂ ਨੇ ਖੋਲ੍ਹ ਲਏ, ਇਹੀ ਸਿਲਾਈ 'ਤੇ ਦੁਬਾਰਾ ਲਿਆਂਦੇ ਅਤੇ ਆਪਾਂ ਨੇ ਕੀ ਕਰਨਾ, ਬੈਕ ਸਾਈਡ ਤੋਂ ਇੱਕ ਵਾਰੀ ਬੁਣ ਲਿਆ ਅਤੇ ਧਾਗਾ ਆਪਣੀ ਸਾਈਡ ਲਿਆ ਕੇ ਬੈਕ ਸਾਈਡ ਤੋਂ ਹੀ ਦੂਜੀ ਵਾਰੀ ਬੁਣ ਲਿਆ। ਠੀਕ ਹੈ ਜੀ। ਇਹ ਆਪਣੇ ਤਿੰਨ ਤਿੰਨ ਕੁੰਡੇ ਬਣੀ ਜਾਂਦੇ ਨੇ। ਹੁਣ ਫਿਰ ਆਪਾਂ ਨੇ ਤਿੰਨ ਕੁੰਡੇ ਖੋਲ੍ਹਣੇ ਨੇ, ਇੱਦਾਂ ਖੋਲ੍ਹਣੇ ਆ ਇੱਦਾਂ, ਅਤੇ ਜਿਹੜਾ ਆਪਾਂ ਕੁੰਡਾ ਵਧਾਇਆ ਇਹਨੂੰ ਉਤਾਰ ਦੇਣਾ। ਫਿਰ ਦੁਬਾਰਾ ਤੋਂ ਇਹੀ ਸਿਲਾਈ 'ਤੇ ਲਿਆ ਕੇ ਇਹਨਾਂ ਨੂੰ ਬੈਕ ਸਾਈਡ ਤੋਂ ਫਿਰ ਦੁਬਾਰਾ ਇੱਕ ਵਾਰੀ ਬੁਣ ਲਾਂਗੇ। ਧਾਗਾ ਹੁਣ ਆਪਾਂ ਨੇ ਆਪਣੀ ਸਾਈਡ ਲਿਆਉਣਾ, ਦੁਬਾਰਾ ਤੋਂ ਇੱਕ ਵਾਰੀ ਫਿਰ ਆਪਾਂ ਬੁਣਨਾ। ਠੀਕ ਹੈ ਜੀ। ਇਹੀ ਤਿੰਨ ਕੁੰਡੇ ਨੇ, ਇਹੀ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ ਅਤੇ ਤਿੰਨ ਕੁੰਡੇ ਆਪਾਂ ਨੇ ਰਿਪੀਟ ਕਰਨੇ ਸਿੱਧੀ ਸਾਈਡ ਤੋਂ। ਹਾਂਜੀ। ਆਪਣੇ ਜਿਹੜੇ ਕੁੰਡੇ ਆ ਓਨੇ ਦੇ ਓਨੇ ਹੀ ਰਹਿੰਦੇ ਨੇ, ਕੋਈ ਵੀ ਕੁੰਡਾ ਘੱਟਦਾ ਵੱਧਦਾ ਨਹੀਂ ਗਾ। ਇੱਕ ਕੁੰਡਾ ਆਪਣਾ ਬਚ ਗਿਆ, ਆਪਣੇ ਕਨੀ ਧਾਗਾ ਕਰਕੇ ਇਹਨੂੰ ਆਪਾਂ ਪੁੱਠਾ ਬੁਣਨਾ। ਠੀਕ ਆ ਜੀ। ਆਹ ਲਓ, ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਲੱਗਦਾ ਇੱਦਾਂ ਬਣ ਕੇ। ਇਹ ਇੱਦਾਂ ਲੱਗਦਾ ਜਿਵੇਂ ਆਪਾਂ ਕਰੋਸ਼ੀਏ ਨਾਲ ਬੁਣਿਆ ਹੁੰਦਾ। ਬਹੁਤ ਹੀ ਪਿਆਰਾ ਲੱਗਦਾ ਇਹ ਵਾਲਾ ਡਿਜ਼ਾਈਨ ਇੱਦਾਂ ਬਣ ਕੇ ਤਿਆਰ ਹੁੰਦਾ।
ਠੀਕ ਹੈ ਜੀ, ਹੁਣ ਆਪਣੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ ਨੇ ਡਿਜ਼ਾਈਨ ਦੇ। ਹੁਣ ਦੁਬਾਰਾ ਤੋਂ ਆਪਾਂ ਪੁੱਠੀ ਪੁੱਠੀ ਸਿਲਾਈ ਬੁਣ ਲੈਣੀ ਹੈ, ਫਿਰ ਸਿੱਧੀ, ਫਿਰ ਪੁੱਠੀ ਸਿਲਾਈ 'ਚ ਆਪਣਾ ਫਿਰ ਦੁਬਾਰਾ ਤੋਂ ਡਿਜ਼ਾਈਨ ਇਹ ਵਾਲਾ ਸ਼ੁਰੂ ਹੋ ਜਾਂਦਾ। ਅਤੇ ਬੈਕ ਸਾਈਡ ਆ ਜਿਹੜੀ ਆਪਣੀ, ਉਹ ਇੱਦਾਂ ਦੀ ਆ। ਫਰੰਟ ਸਾਈਡ ਹੈਗੀ ਆ ਜਿਹੜੀ ਆਪਣੀ, ਉਹ ਇਵੇਂ ਦੀ ਬਣਦੀ ਹੈ ਨਾ ਜੀ। ਆਪਣੀ ਵੀਡੀਓ ਜੀ ਅੱਜ ਦੀ ਇੰਨੀ ਕੁ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਫੇਰ ਮਿਲਾਂਗੇ ਨਵਾਂ ਡਿਜ਼ਾਈਨ ਲੈ ਕੇ ਕੋਈ। ਉਦੋਂ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।